ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਕਹਿੰਦੇ ਆ ਕਿ ਬਾਹਰੋਂ ਮਾੜਾ ਕੋਈ ਆਵੇ ਨਾ, ਘਰੇ ਮਾੜਾ ਕੋਈ ਜੰਮੇ ਨਾ। ਕਿਉਂ ਮੋਟੀ ਰਕਮ ਦੀ ਪੈਨਸ਼ਨ ਆਉਂਦੀ ਹੋਣ ਦੇ ਤੇ ਨੌ ਪੁੱਤਰਾਂ ਦੇ ਹੋਣ ਦੇ ਬਾਵਜੂਦ ਵੀ ਮਾਂ ਪਿਓ ਨੂੰ ਸੜਕ ਕਿਨਾਰੇ ਬੈਠ ਕੇ ਮਜਬੂਰਨ ਬੂਟ ਪਾਲਿਸ਼ ਕਰਕੇ ਆਪ ਦਾ ਪੇਟ ਭਰਨ ਲਈ ਰੋਜੀ ਰੋਟੀ ਕਮਾਉਣੀ ਪਈ। ਨਿਹਾਲ ਸਿੰਘ ਤੇ ਉਸ ਦੀ ਪਤਨੀ ਗਿਆਨ ਕੌਰ ਦੋਵੇਂ ਨੇਕ ਦਿਲ ਤੇ ਮਿਹਨਤੀ ਸਨ। ਤੇ ਨਿਹਾਲ ਸਿੰਘ, ਗਿਆਨ ਕੌਰ ਘਰ ਦਾ ਕੰਮਕਾਰ ਕਰਦੀ ਤੇ ਨਿਹਾਲ ਸਿੰਘ ਖੇਤੀਬਾੜੀ ਦੇ ਨਾਲ ਸਰਕਾਰੀ ਨੌਕਰੀ ਵੀ ਕਰਦਾ ਸੀ। ਪਿੰਡ ਵਿੱਚ ਉਸ ਦਾ ਬਹੁਤ ਇੱਜ਼ਤ ਮਾਣ ਸੀ। ਪਰਮਾਤਮਾ ਨੇ ਬਹੁਤ ਖੂਬਸੂਰਤ ਦੋ ਪੁੱਤਰਾਂ ਦੀ ਔਲਾਦ ਦਿੱਤੀ। ਉਹਨਾਂ ਨੂੰ ਬਹੁਤ ਪਿਆਰ ਨਾਲ ਤੇ ਰੀਝ ਨਾਲ ਪਾਲਿਆ ਤੇ ਪੜ੍ਹਾਇਆ ਲਿਖਾਇਆ ਗਿਆ। ਉਹਨਾਂ ਦੇ ਦੋ ਪੁੱਤਰ ਗੁਰਮੁਖ ਤੇ ਅਵਤਾਰ ਸੀ। ਗੁਰਮੁਖ ਵੱਡਾ ਪੁੱਤਰ ਤੇ ਅਵਤਾਰ ਛੋਟਾ ਪੁੱਤਰ ਸੀ। ਗੁਰਮੁਖ ਪੜ੍ਹ ਲਿਖ ਕੇ ਸ਼ਹਿਰ ਵਿੱਚ ਕੋਈ ਪ੍ਰਾਈਵੇਟ ਜੌਬ ਕਰਨ ਲੱਗ ਗਿਆ ਤੇ ਸ਼ਹਿਰ ਵਿੱਚ ਰਹਿਣ ਲੱਗ ਪਿਆ। ਉੱਥੇ ਹੀ ਉਸਨੇ ਵਿਆਹ ਕਰਵਾ ਲਿਆ ਤੇ ਆਪਦਾ ਘਰ ਵਸਾ ਲਿਆ। ਅਵਤਾਰ ਪੜ੍ਹ ਲਿਖ ਕੇ ਬਾਹਰ ਵਿਦੇਸ਼ ਅਮਰੀਕਾ ਵਿੱਚ ਚਲਿਆ ਗਿਆ। ਉਹ ਉੱਥੇ ਦਿਨ ਰਾਤ ਮਿਹਨਤ ਕਰਦਾ ਤੇ ਪੈਸੇ ਕਮਾਉਂਦਾ। ਇਸ ਨੂੰ ਦੇਖ ਕੇ ਗਿਆਨ ਕੌਰ ਤੇ ਨਿਹਾਲ ਸਿੰਘ ਵੀ ਕਾਫੀ ਖੁਸ਼ ਹੁੰਦੇ। ਹੁਣ ਨਿਹਾਲ ਸਿੰਘ ਦੀ ਨੌਕਰੀ ਪੂਰੀ ਹੋ ਚੁੱਕੀ ਸੀ ਤੇ ਉਸ ਦੀ ਰਿਟਾਇਰਮੈਂਟ ਹੋਣ ਵਾਲੀ ਸੀ। ਉਹਨਾਂ ਦੀ ਰਿਟਾਇਰਮੈਂਟ ਹੋਣ ਤੋਂ ਪਹਿਲਾਂ ਹੀ ਉਹਨਾਂ ਦੇ ਵੱਡੇ ਪੁੱਤਰ ਗੁਰਮੁਖ ਤੇ ਉਹਨਾਂ ਦੀ ਨੂੰਹ ਮਹਿਕਦੀਪ ਨੇ ਆਪਦੇ ਸੱਸ ਸਹੁਰੇ, ਜਾਣੀ ਕਿ ਗੁਰਮੁਖ ਸਿੰਘ ਦੇ ਮਾਂ ਪਿਓ ਦੋਹਾਂ ਜੀਆਂ ਨੇ ਕਿਹਾ ਕਿ ਤੁਸੀਂ ਇੱਥੇ ਇਕੱਲੇ ਹੋ, ਤੁਹਾਡੇ ਲਈ ਇਕੱਲੇ ਰਹਿਣਾ ਬਹੁਤ ਮੁਸ਼ਕਲ ਹੈ। ਤੁਹਾਡਾ ਪੁੱਤਰ ਹੋਣ ਦੇ ਬਾਵਜੂਦ ਵੀ ਤੁਸੀਂ ਇਕੱਲੇ ਰਹਿ ਕੇ ਖੁਦ ਦੀ ਰੋਟੀ ਪਕਾਓ ਤੇ ਖਾਓ, ਇਹ ਗੱਲ ਸਾਨੂੰ ਸ਼ੋਭਾ ਨਹੀਂ ਦਿੰਦੀ। ਸਾਡੇ ਹੁੰਦਿਆਂ ਹੋਇਆਂ ਵੀ ਤੁਸੀਂ ਆਪਦੇ ਹੱਥ ਸਾੜਦੇ ਫਿਰਦੇ ਹੋ, ਇਹ ਸਾਨੂੰ ਬਿਲਕੁਲ ਪਸੰਦ ਨਹੀਂ। ਤੁਸੀਂ ਹੁਣ ਸਾਡੇ ਨਾਲ ਚੱਲੋ, ਆਪਾਂ ਸ਼ਹਿਰ ਇਕੱਠੇ ਰਹਿੰਦੇ ਹਾਂ। ਗੁਰਮੁਖ ਸਿੰਘ ਕੋਲ ਸ਼ਹਿਰ ਵਿੱਚ ਜੋ ਘਰ ਸੀ, ਉਹ ਕਾਫੀ ਪੁਰਾਣਾ ਸੀ ਤੇ ਉਹਨਾਂ ਦੇ ਪਿਤਾ ਨੇ ਖਰੀਦਿਆ ਸੀ, ਜਿਸ ਵਿੱਚ ਉਹ ਰਹਿ ਰਿਹਾ ਸੀ। ਜਦੋਂ ਉਹ ਛੋਟੇ ਹੁੰਦੇ ਸੀ, ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਸ਼ਹਿਰ ਵਿੱਚ ਰਹਿ ਕੇ ਪੜ੍ਹਾਉਣ ਲਈ ਇਹ ਘਰ ਖਰੀਦਿਆ ਸੀ। ਗੁਰਮੁਖ ਤੇ ਅਵਤਾਰ ਦੀ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਉਹ ਫਿਰ ਆਪਦੇ ਜੱਦੀ ਪਿੰਡ, ਜੱਦੀ ਘਰ ਵਿੱਚ ਚਲੇ ਗਏ।
ਪਰ ਸ਼ਹਿਰ ਵਾਲੇ ਘਰ ਵਿੱਚ ਗੁਰਮੁਖ ਤੇ ਅਵਤਾਰ ਦਾ ਬਚਪਨ ਬੀਤਿਆ ਹੋਇਆ ਸੀ। ਉਹਨਾਂ ਦੀਆਂ ਉਸ ਘਰ ਨਾਲ ਕਾਫੀ ਯਾਦਾਂ ਜੁੜੀਆਂ ਹੋਈਆਂ ਸੀ। ਹੁਣ ਗੁਰਮੁਖ ਤੇ ਮਹਿਕਦੀਪ ਗਿਆਨ ਕੌਰ ਤੇ ਨਿਹਾਲ ਸਿੰਘ ਨੂੰ ਆਪਦੇ ਨਾਲ ਸ਼ਹਿਰ ਵਾਲੇ ਘਰ ਲੈ ਆਏ ਤੇ ਆਪਦੇ ਮਾਂ-ਪਿਓ ਨੂੰ ਹੁਣ ਪੁਰਾਣਾ ਘਰ ਵੇਚਣ ਲਈ ਕਹਿ ਦਿੱਤਾ ਤੇ ਕਿਹਾ, ਮੈਂ ਤੁਹਾਨੂੰ ਇਹ ਘਰ ਇਸ ਲਈ ਵੇਚਣ ਲਈ ਕਹਿ ਰਿਹਾ ਹਾਂ ਕਿਉਂਕਿ ਤੁਸੀਂ ਇਸ ਘਰ ਵਿੱਚ ਜਾ ਕੇ ਇਕੱਲੇ ਨਾ ਰਹੋ। ਹੁਣ ਅਸੀਂ ਸ਼ਹਿਰ ਤੋਂ ਪਿੰਡ ਵਾਪਸ ਨਹੀਂ ਜਾ ਸਕਦੇ ਕਿਉਂਕਿ ਉੱਥੇ ਸਾਡਾ ਕੋਈ ਕੰਮਕਾਰ ਨਹੀਂ ਹੈ, ਨਾਲੇ ਕੰਮਕਾਰ ਕਰਨਾ ਔਖਾ ਵੀ ਹੈ। ਮੈਂ ਆਪਦੀ ਜੌਬ ਨਹੀਂ ਛੱਡ ਸਕਦਾ, ਗੁਰਮੁਖ ਸਿੰਘ ਆਪਦੇ ਪਿਤਾ ਨੂੰ ਕਹਿੰਦਾ ਹੈ। ਪਰ ਅਸਲ ਵਿੱਚ ਗੁਰਮੁਖ ਸਿੰਘ ਤੇ ਉਸ ਦੀ ਪਤਨੀ ਦੇ ਦਿਮਾਗ ਵਿੱਚ ਹੁਣ ਸਿਰਫ ਤੇ ਸਿਰਫ ਲਾਲਚ ਹੀ ਸੀ, ਜਿਸ ਕਾਰਨ ਉਹ ਆਪਦੇ ਮਾਂ-ਪਿਓ ਨੂੰ ਆਪਦੇ ਕੋਲ ਸ਼ਹਿਰ ਲੈ ਆਏ ਸੀ, ਕਿਉਂਕਿ ਉਹ ਜਾਣਦੇ ਸੀ ਉਹਨਾਂ ਦੇ ਪਿਤਾ ਦੀ ਰਿਟਾਇਰਮੈਂਟ ਹੋਣ ਵਾਲੀ ਹੈ, ਹੁਣ ਉਹਨਾਂ ਨੂੰ ਕਾਫੀ ਮੋਟੀ ਰਕਮ ਮਿਲਣ ਵਾਲੀ ਹੈ। ਉੱਧਰ ਉਹਨਾਂ ਨੇ ਆਪਣੇ ਮਾਂ-ਪਿਓ ਨੂੰ ਆਪਣੀਆਂ ਮਿੱਠੀਆਂ ਪਿਆਰੀਆਂ ਗੱਲਾਂ ਵਿੱਚ ਲਿਆ ਕੇ ਪਿੰਡ ਵਾਲਾ ਘਰ ਵੀ ਵਿਕਾ ਦਿੱਤਾ ਸੀ ਤੇ ਉਸਦੇ ਪਿਓ ਨੇ ਪੈਸੇ ਵੀ ਹੁਣ ਉਹਨਾਂ ਦੇ ਪਿਓ ਮਾਂ ਪਿਓ ਕੋਲ ਉਸਦੇ ਪੈਸੇ ਵੀ ਸਨ। ਉਹ ਵੀ ਗੁਰਮੁਖ ਤੇ ਅਵਤਾਰ ਤੇ ਮਹਿਕਦੀਪ, ਉਹ ਪੈਸੇ ਗੁਰਮੁਖ ਤੇ ਮਹਿਕਦੀਪ ਨੂੰ ਹੁਣ ਟਿਕਣ ਨਹੀਂ ਦੇ ਰਹੇ ਸੀ, ਕਿਉਂਕਿ ਜਿਸ ਘਰ ਵਿੱਚ ਉਹ ਰਹਿ ਰਹੇ ਸੀ ਉਹ ਕਾਫੀ ਪੁਰਾਣਾ ਸੀ। ਉਹ ਨਵਾਂ ਘਰ ਖਰੀਦਣਾ ਚਾਹੁੰਦੇ ਸੀ, ਪਰ ਉਹਨਾਂ ਕੋਲ ਨਵਾਂ ਘਰ ਖਰੀਦਣ ਲਈ ਕੋਈ ਗੁੰਜਾਇਸ਼ ਨਹੀਂ, ਕਿਉਂਕਿ ਸ਼ਹਿਰ ਵਿੱਚ ਗੁਰਮੁਖ ਦੀ ਜੌਬ ਨਾਲ ਉਹਨਾਂ ਦਾ ਘਰ ਦਾ ਖਰਚ ਹੀ ਮਸਾਂ ਪੂਰਾ ਹੁੰਦਾ ਸੀ, ਫਿਰ ਨਵਾਂ ਘਰ ਕਿਵੇਂ ਖਰੀਦ ਲੈਂਦੇ? ਨਾਲੇ ਨਵੇਂ ਘਰ ਦੇ ਕੁਝ ਸੁਪਨੇ ਕਾਫੀ ਜ਼ਿਆਦਾ ਵੱਡੇ ਸੀ, ਕੋਈ ਛੋਟਾ ਘਰ ਨਹੀਂ, ਕਾਫੀ ਵੱਡਾ ਘਰ ਖਰੀਦਣ ਦੇ ਸੁਪਨੇ ਸੀ, ਜੋ ਸਿਰਫ ਤੇ ਸਿਰਫ ਉਹਨਾਂ ਦੇ ਪਿਤਾ ਦੀ ਰਿਟਾਇਰਮੈਂਟ ਤੋਂ ਮਿਲਣ ਵਾਲੇ ਪੈਸੇ ਤੇ ਜੋ ਪਿੰਡ ਵਾਲਾ ਘਰ ਵੇਚਿਆ ਸੀ ਉਹਨਾਂ ਪੈਸਿਆਂ ਨਾਲ ਪੂਰੇ ਹੋ ਸਕਦੇ ਸੀ। ਇਸ ਲਈ ਉਹਨਾਂ ਨੇ ਆਪਦੇ ਮਾਂ-ਪਿਓ ਨੂੰ ਆਪਦੇ ਨਾਲ ਸ਼ਹਿਰ ਵਾਲੇ ਘਰ ਵਿੱਚ ਲੈ ਆਂਦਾ ਸੀ। ਹੋਰ ਕੋਈ ਉਹਨਾਂ ਦੇ ਦਿਲ ਵਿੱਚ ਉਸ ਮਾਂ-ਪਿਓ ਲਈ ਪਿਆਰ ਤੇ ਇੱਜ਼ਤ ਨਹੀਂ ਸੀ, ਕਿਉਂਕਿ ਸੋਚਣ ਵਾਲੀ ਗੱਲ ਹੈ, ਜੇ ਕੋਈ ਇੱਜ਼ਤ ਪਿਆਰ ਹੁੰਦਾ ਤੇ ਉਹਨਾਂ ਨੂੰ ਉਹਨਾਂ ਦੀ ਯਾਦ ਹੁਣ ਹੀ ਥੋੜ੍ਹਾ ਆਉਣੀ ਸੀ, ਪਹਿਲਾਂ ਕਿਉਂ ਨਹੀਂ ਆਈ?
ਹੁਣ ਅਵਤਾਰ ਨੂੰ ਵਿਦੇਸ਼ ਗਏ ਨੂੰ ਕੋਈ 6-7 ਸਾਲ ਹੋ ਚੁੱਕੇ ਸੀ। ਇੱਕ ਦਿਨ ਉਸ ਦਾ ਅਚਾਨਕ ਫੋਨ ਆਪਣੇ ਪਿਤਾ ਨਿਹਾਲ ਸਿੰਘ ਨੂੰ ਆਇਆ ਕਿ ਪਿਤਾ ਜੀ, ਮੈਂ ਹੁਣ ਤੁਹਾਨੂੰ ਮਿਲਣ ਲਈ ਆ ਰਿਹਾ ਹਾਂ, ਨਾਲੇ ਮੈਂ ਤੁਹਾਨੂੰ ਆਪਣੇ ਨਾਲ ਲੈ ਕੇ ਵੀ ਜਾਣਾ ਏ, ਇਸ ਲਈ ਤੁਸੀਂ ਤਿਆਰ ਰਹਿਣਾ। ਬਸ ਦੂਸਰੇ ਤੀਸਰੇ ਦਿਨ ਬਾਅਦ ਅਵਤਾਰ ਸਿੰਘ ਘਰ ਆ ਗਿਆ। ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਾ ਕਿ ਗੁਰਮੁਖ ਸਿੰਘ ਨੇ ਨਵਾਂ ਘਰ ਲੈ ਲਿਆ ਹੈ। ਉਹ ਆਪਦੇ ਭਰਾ ਨੂੰ ਕਹਿਣ ਲੱਗਾ ਕਿ ਵੱਡੇ ਵੀਰ, ਉਸ ਘਰ ਨਾਲ ਆਪਣੀਆਂ ਕਿੰਨੀਆਂ ਬਚਪਨ ਦੀਆਂ ਯਾਦਾਂ ਜੁੜੀਆਂ ਸੀ, ਉਸ ਘਰ ਨੂੰ ਕੀ ਵੇਚਣ ਦੀ ਲੋੜ ਸੀ, ਨਾਲੇ ਨਵਾਂ ਘਰ ਲੈਣ ਦੀ ਕੀ ਲੋੜ ਸੀ। ਕੋਲ ਖੜ੍ਹੀ ਉਸ ਦੀ ਮਾਂ ਨੇ ਦੱਸਿਆ, ਇਹ ਘਰ ਤੇਰੇ ਪਿਤਾ ਦੀ ਰਿਟਾਇਰਮੈਂਟ ਦੇ ਪੈਸਿਆਂ ਤੇ ਆਪਣਾ ਪਿੰਡ ਵਾਲਾ ਘਰ ਵੇਚ ਕੇ ਨਵਾਂ ਲਿਆ ਏ। ਇਹ ਗੱਲ ਜਦੋਂ ਗਿਆਨ ਕੌਰ ਨੇ ਆਪਣੇ ਛੋਟੇ ਪੁੱਤਰ ਨੂੰ ਦੱਸੀ ਤਾਂ ਕੋਲ ਖੜ੍ਹੀ ਉਸ ਦੀ ਵੱਡੀ ਨੂੰਹ ਮਹਿਕਦੀਪ ਨੂੰ ਬਹੁਤ ਬੁਰੀ ਲੱਗੀ। ਉਹ ਉੱਥੋਂ ਚਲੀ ਗਈ। ਨਿਹਾਲ ਸਿੰਘ ਨੇ ਬਾਹਰ ਆਪਣੀ ਰਿਟਾਇਰਮੈਂਟ ਦੀ ਪਾਰਟੀ ਰੱਖੀ ਹੋਈ ਸੀ, ਜਿੱਥੇ ਉਸ ਦੇ ਦੋਵੇਂ ਬੇਟੇ ਵੀ ਉਸ ਦੇ ਨਾਲ ਗਏ ਤੇ ਉੱਥੇ ਲੋਕ ਗੱਲਾਂ ਕਰ ਰਹੇ ਸੀ ਕਿ ਨਿਹਾਲ ਸਿੰਘ ਦੇ ਤਾਂ ਦੋਵਾਂ ਹੱਥਾਂ ਵਿੱਚ ਲੱਡੂ ਨੇ, ਉਸ ਦੇ ਦੋਵੇਂ ਬੇਟੇ ਬਹੁਤ ਸਾਊ ਨੇ, ਬਹੁਤ ਚੰਗੇ ਨਿਕਲੇ। ਇੱਕ ਵੱਡੇ ਚੰਗੇ ਸ਼ਹਿਰ ਵਿੱਚ ਰਹਿ ਕੇ ਬਹੁਤ ਵਧੀਆ ਮੋਟਾ ਪੈਸਾ ਕਮਾ ਰਿਹਾ ਹੈ ਤੇ ਦੂਜਾ ਵਿਦੇਸ਼ ਜਾ ਕੇ ਮੋਟਾ ਪੈਸਾ ਕਮਾ ਰਿਹਾ ਹੈ। ਇਹ ਸੁਣ ਕੇ ਨਿਹਾਲ ਸਿੰਘ ਦਾ ਸੀਨਾ ਗਰਵ ਨਾਲ ਚੌੜਾ ਹੋ ਗਿਆ। ਹੁਣ ਉਹ ਰਾਤ ਨੂੰ ਘਰ ਆ ਗਏ। ਮਹਿਕਦੀਪ ਆਪਣੇ ਦਿਓਰ ਨੂੰ ਕਹਿੰਦੀ ਹੈ ਕਿ ਵੀਰੇ, ਤੁਸੀਂ ਮੇਰੇ ਵਾਸਤੇ ਅਮਰੀਕਾ ਵਿੱਚੋਂ ਕੀ ਲੈ ਕੇ ਆਏ ਹੋ, ਕਿਉਂਕਿ ਮੈਂ ਸੁਣਿਆ ਹੈ ਉੱਥੇ ਮੇਕਅਪ ਦਾ ਸਮਾਨ ਵਧੀਆ ਬ੍ਰੈਂਡ ਦਾ ਹੋਣ ਦੇ ਬਾਵਜੂਦ ਵੀ ਕਾਫੀ ਸਸਤਾ ਹੈ, ਮੇਰੇ ਵਾਸਤੇ ਉਹੀ ਲੈ ਆਉਂਦੇ। ਇਸ ਤਰ੍ਹਾਂ ਉਹ ਉਸ ਨਾਲ ਗੱਲਾਂ ਬਾਤਾਂ ਕਰਦੀ ਤੇ ਨਾਲੇ ਗੱਲਾਂ ਬਾਤਾਂ ਵਿੱਚ ਕਹਿੰਦੀ ਕਿ ਵੱਡਾ ਘਰ ਲੈਣ ਕਾਰਨ ਪਹਿਲਾਂ ਹੀ ਬਹੁਤ ਖਰਚ ਹੋ ਗਿਆ ਹੈ ਤੇ ਹੁਣ ਤੇਰਾ ਭਤੀਜਾ ਜੈਜੀਤ ਜਿੱਦ ਕਰ ਰਿਹਾ ਹੈ ਕਿ ਮੈਨੂੰ ਮੇਰੇ ਰੂਮ ਵਿੱਚ ਸਟੱਡੀ ਟੇਬਲ ਤਿਆਰ ਕਰਵਾ ਕੇ ਦਿਓ। ਹੁਣ ਘਰ ਵਿੱਚ ਪੈਸੇ ਨਹੀਂ ਤੇ ਅਸੀਂ ਕਿੱਥੋਂ ਉਸ ਨੂੰ ਤਿਆਰ ਕਰਵਾ ਕੇ ਦਈਏ, ਕਿਉਂਕਿ ਉਹ ਇਹ ਗੱਲਾਂ ਉਸ ਕੋਲ ਇਸ ਲਈ ਕਰ ਰਹੀ ਸੀ ਕਿ ਉਹ ਕੁਝ ਪੈਸੇ ਦੇਵੇ ਤੇ ਅਸੀਂ ਘਰ ਤੇ ਹੋਰ ਲਾਈਏ। ਉਸ ਦੀਆਂ ਗੱਲਾਂ ਸੁਣ ਕੇ ਅਵਤਾਰ ਸਿੰਘ ਵੀ ਉਸ ਦੀਆਂ ਗੱਲਾਂ ਵਿੱਚ ਆ ਗਿਆ ਨੇ ਆਪਦੀ ਭਾਬੀ ਨੂੰ ਕਿਹਾ, ਭਾਬੀ ਕੋਈ ਗੱਲ ਨਹੀਂ, ਮੈਂ ਮੇਰੇ ਭਤੀਜੇ ਜੈਜੀਤ ਲਈ ਕੁਝ ਵੀ ਕਰਨ ਨੂੰ ਤਿਆਰ ਹਾਂ, ਜੋ ਵੀ ਉਸ ਨੂੰ ਚਾਹੀਦਾ ਹੈ ਮੈਂ ਰੈਡੀ ਕਰਵਾ ਦੇਵਾਂਗਾ।
ਇਹ ਗੱਲ ਸੁਣ ਕੇ ਉਹ ਬਹੁਤ ਖੁਸ਼ ਹੁੰਦੀ ਹੈ। 10-15 ਦਿਨ ਰਹਿਣ ਤੋਂ ਬਾਅਦ ਅਵਤਾਰ ਸਿੰਘ ਵਾਪਿਸ ਅਮਰੀਕਾ ਜਾਣ ਲਈ ਤਿਆਰੀ ਕਰ ਲੈਂਦਾ ਹੈ। ਉਹ ਆਪਦੇ ਮਾਂ ਪਿਓ ਨੂੰ ਕਹਿੰਦਾ ਏ ਕਿ ਮੈਂ ਤੁਹਾਨੂੰ ਲੈਣ ਵਾਸਤੇ ਆਇਆ ਹਾਂ, ਹੁਣ ਮੈਂ ਉੱਥੇ ਆਪਦਾ ਘਰ-ਬਾਰ ਸਭ ਕੁਝ ਬਣਾ ਲਿਆ ਏ, ਨਾਲੇ ਮੇਰਾ ਵੀ ਤੁਹਾਡੇ ਪ੍ਰਤੀ ਕੋਈ ਫਰਜ਼ ਹੈ, ਮੈਂ ਵੀ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਉਸ ਦਾ ਮਾਂ ਪਿਓ ਹਾਲੇ ਕੁਝ ਵੀ ਨਹੀਂ ਬੋਲਿਆ ਸੀ ਤੇ ਫਟਾਫਟ ਮਹਿਕਦੀਪ ਬੋਲੀ, ਨਹੀਂ ਵੀਰ ਜੀ, ਜੇਕਰ ਮੰਮੀ ਡੈਡੀ ਨੂੰ ਤੁਸੀਂ ਆਪਦੇ ਨਾਲ ਲੈ ਗਏ ਤਾਂ ਅਸੀਂ ਬਿਲਕੁਲ ਇਕੱਲੇ ਰਹਿ ਜਾਵਾਂਗੇ। ਨਾਲੇ ਜੈਦੀਪ ਦਾ ਮੰਮੀ ਡੈਡੀ ਨਾਲ ਕਾਫੀ ਦਿਲ ਲੱਗ ਗਿਆ ਏ, ਲੱਗਿਆ ਰਹਿੰਦਾ ਏ, ਨਾਲੇ ਮਸਾਂ ਅਸੀਂ ਇਹਨਾਂ ਨੂੰ ਪਿੰਡ ਤੋਂ ਸ਼ਹਿਰ ਲੈ ਕੇ ਆਏ ਹਾਂ, ਹੁਣ ਤੁਸੀਂ ਆਪਦੇ ਨਾਲ ਲੈ ਜਾਵੋਗੇ। ਹੁਣ ਤੁਸੀਂ ਕੁਆਰੇ ਹੋ, ਇਕੱਲੇ ਹੋ, ਤੁਸੀਂ ਕੰਮ 'ਤੇ ਚਲੇ ਜਾਵੋਗੇ, ਮੰਮੀ ਡੈਡੀ ਦਾ ਇਕੱਲਿਆਂ ਉੱਥੇ ਜੀਅ ਨਹੀਂ ਲੱਗਣਾ। ਜਦੋਂ ਤੁਹਾਡਾ ਵਿਆਹ ਹੋ ਗਿਆ ਫਿਰ ਲੈ ਜਾਣਾ, ਓਨੀ ਦੇਰ ਅਸੀਂ ਮੰਮੀ ਡੈਡੀ ਨੂੰ ਇੱਥੋਂ ਨਹੀਂ ਜਾਣ ਦੇਵਾਂਗੇ। ਨੂੰਹ ਪੁੱਤਰ ਦੀਆਂ ਗੱਲਾਂ ਸੁਣ ਕੇ ਗਿਆਨ ਕੌਰ ਤੇ ਨਿਹਾਲ ਸਿੰਘ ਕਾਫੀ ਖੁਸ਼ ਹੋ ਰਹੇ ਸੀ। ਉਹਨਾਂ ਨੇ ਵੀ ਆਪਦੇ ਛੋਟੇ ਪੁੱਤਰ ਨੂੰ ਕਿਹਾ, ਨਹੀਂ ਬੇਟਾ, ਅਸੀਂ ਇੱਥੇ ਹੀ ਰਵਾਂਗੇ। ਫਿਰ ਅਵਤਾਰ ਸਿੰਘ ਵਾਪਸ ਅਮਰੀਕਾ ਚਲਿਆ ਗਿਆ। ਹੁਣ ਗੁਰਮੁਖ ਸਿੰਘ ਆਪਦੀ ਪਤਨੀ ਨੂੰ ਕਹਿੰਦਾ ਏ, ਤੁਸੀਂ ਮੰਮੀ ਡੈਡੀ ਨੂੰ ਉਹਨਾਂ ਦੇ ਨਾਲ ਜਾਣ ਦਿੰਦੇ, ਉਹਨਾਂ ਨੂੰ ਕਿਉਂ ਰੋਕਿਆ? ਤੁਹਾਨੂੰ ਤਾਂ ਮੰਮੀ ਡੈਡੀ ਪਸੰਦ ਨਹੀਂ। ਅੱਗੋਂ ਮਹਿਕਦੀਪ ਕਹਿੰਦੀ ਕਿ ਤੁਸੀਂ ਤਾਂ ਪਾਗਲ ਹੋ। ਮੈਂ ਪਾਗਲ ਨਹੀਂ, ਕਿਉਂਕਿ ਡੈਡੀ ਦੀ ਜੋ ਮੋਟੀ ਪੈਨਸ਼ਨ ਆਉਂਦੀ ਏ, ਜੇਕਰ ਉਹ ਉੱਥੇ ਚਲੇ ਗਏ ਤਾਂ ਉਹ ਪੈਸਾ ਆਪਾਂ ਨੂੰ ਕੁਝ ਨਹੀਂ ਮਿਲਣਾ। ਜੇਕਰ ਉਹ ਇੱਥੇ ਰਹਿਣਗੇ, ਨਾਲੇ ਆਪਣਾ ਘਰ ਦਾ ਖਰਚ ਵਧੀਆ ਚੱਲੇਗਾ, ਨਾਲੇ ਆਪਾਂ ਨੂੰ ਫ੍ਰੀ ਦੇ ਨੌਕਰ ਮਿਲ ਜਾਣਗੇ। ਇਹ ਗੱਲ ਸੁਣ ਕੇ ਗੁਰਮੁਖ ਸਿੰਘ ਵੀ ਕਾਫੀ ਖੁਸ਼ ਹੁੰਦਾ ਹੈ। ਫਿਰ ਉਹ ਆਪਦੇ ਪਿਤਾ ਨੂੰ ਕਹਿੰਦਾ ਹੈ ਕਿ ਤੁਹਾਨੂੰ ਕਾਫੀ ਤੰਗ ਪਰੇਸ਼ਾਨੀ ਆਉਂਦੀ ਹੈ ਬੈਂਕਾਂ ਦੇ ਚੱਕਰ ਕੱਟਦਿਆਂ ਨੂੰ, ਆਪਾਂ ਕੋਈ ਜੁਆਇੰਟ ਅਕਾਊਂਟ ਖੁਲਵਾ ਲੈਂਦੇ ਹਾਂ। ਤੁਹਾਨੂੰ ਜਦੋਂ ਵੀ ਕੋਈ ਲੋੜ ਹੋਇਆ ਕਰੇਗੀ, ਮੈਂ ਆਪਦੇ ਖਾਤੇ ਨਾਲ ਤੁਹਾਡਾ ਖਾਤਾ ਜੋੜ ਲੈਂਦਾ ਹਾਂ। ਜਦੋਂ ਤੁਹਾਨੂੰ ਕੁਝ ਚਾਹੀਦਾ ਹੋਇਆ ਤਾਂ ਮੈਂ ਲਿਆ ਕੇ ਦੇ ਦੇਵਾਂਗਾ। ਹੁਣ ਇਸ ਉਮਰ ਵਿੱਚ ਤੁਸੀਂ ਕਿੱਥੇ ਬੈਂਕਾਂ ਦੇ ਧੱਕੇ ਖਾਂਦੇ ਰਹੋਗੇ। ਨਿਹਾਲ ਸਿੰਘ ਆਪਦੇ ਪੁੱਤਰ ਦੀਆਂ ਗੱਲਾਂ 'ਤੇ ਵਿਸ਼ਵਾਸ ਕਰ ਗਿਆ, ਉਸ ਦੇ ਨਾਲ ਜੁਆਇੰਟ ਅਕਾਊਂਟ ਖੁਲਵਾ ਲਿਆ। ਪਰ ਨਿਹਾਲ ਸਿੰਘ ਬੇਸ਼ੱਕ ਸਰਕਾਰੀ ਨੌਕਰੀ ਕਰ ਰਿਹਾ ਸੀ, ਪਰ ਅੱਜ ਦੀ ਤਰ੍ਹਾਂ ਪੜ੍ਹਿਆ ਲਿਖਿਆ ਤੇ ਇਹਨਾਂ ਬੈਂਕਾਂ ਦੇ ਲੈਣ ਦੇਣ, ਅੱਜ ਦੇ ਡਿਜੀਟਲ ਜ਼ਮਾਨੇ ਨੂੰ ਉਹ ਨਹੀਂ ਸਮਝਦਾ ਸੀ, ਜਿਸ ਚੀਜ਼ ਦਾ ਉਸ ਪੁੱਤਰ ਨੇ ਫਾਇਦਾ ਉਠਾ ਲਿਆ।
ਹੁਣ ਉਹ ਉਹਨਾਂ ਤੋਂ ਬਿਨਾਂ ਪੁੱਛੇ ਸਭ ਕੁਝ ਪੈਸਾ ਧੇਲਾ ਸਭ ਉਸ ਦੇ ਹੱਥ ਆ ਗਿਆ। ਉਸ ਨੇ ਇੱਕ ਦਿਨ ਆਪਦੇ ਮਾਂ ਪਿਓ ਨੂੰ ਕਿਹਾ ਕਿ ਸਰਕਾਰੀ ਦਫ਼ਤਰ ਵਿੱਚੋਂ ਫੋਨ ਆਇਆ ਏ ਤੇ ਤੁਹਾਨੂੰ ਦਿੱਲੀ ਬੁਲਾਇਆ ਗਿਆ ਹੈ। ਤੁਹਾਡੇ ਦੋਵਾਂ ਦੇ ਉੱਥੇ ਸਾਈਨ ਹੋਣੇ ਨੇ। ਤੁਹਾਡੇ ਕੁਝ ਪੈਸੇ ਬਾਕੀ ਸੀ ਜੋ ਹਾਲੇ ਸਰਕਾਰ ਨੇ ਦੇਣੇ ਆ, ਤੇ ਫਿਰ ਉਹ ਪੈਸੇ ਫਿਰ ਹੀ ਮਿਲਣਗੇ ਜੇਕਰ ਤੁਸੀਂ ਉੱਥੇ ਜਾ ਕੇ ਸਾਈਨ ਕਰਕੇ ਆਵੋਗੇ। ਉਹ ਵਰਗਲਾ ਕੇ ਆਪਦੇ ਮਾਂ ਪਿਓ ਨੂੰ ਦਿੱਲੀ ਨਾਲ ਲੈ ਗਿਆ। ਜਦੋਂ ਉਹ ਦਿੱਲੀ ਰੇਲਵੇ ਸਟੇਸ਼ਨ 'ਤੇ ਉਤਰੇ ਤਾਂ ਉਹ ਆਪਦੇ ਮਾਂ ਪਿਓ ਨੂੰ ਕਹਿੰਦਾ ਹੈ, ਤੁਸੀਂ ਇੱਥੇ ਰੁਕੋ, ਮੈਂ ਹੁਣੇ ਟੈਕਸੀ ਲੈ ਕੇ ਆਉਂਦਾ ਹਾਂ, ਕਿਉਂਕਿ ਇੱਥੋਂ ਹਾਲੇ ਕਾਫੀ ਅਗਾਂਹ ਜਾਣਾ ਹੈ। ਇਹ ਕਹਿ ਕੇ ਉਹ ਵਾਪਸ ਆਪਣੇ ਸ਼ਹਿਰ ਆ ਗਿਆ। ਉਹ ਆਪਦੇ ਵਾਪਸ ਘਰ ਵਿੱਚ ਆ ਗਿਆ ਤੇ ਮਾਂ ਪਿਓ ਨੂੰ ਉੱਥੇ ਹੀ ਉਹ ਰੇਲਵੇ ਸਟੇਸ਼ਨ 'ਤੇ ਛੱਡ ਆਇਆ। ਉਸ ਦਾ ਮਾਂ ਬਾਪ ਵੀ ਉੱਥੇ ਹੀ ਖੜ੍ਹਾ ਉਸ ਨੂੰ ਉਡੀਕਦਾ ਰਿਹਾ। ਉਹਨਾਂ ਵਿਚਾਰਿਆਂ ਨੂੰ ਇੰਨੇ ਵੱਡੇ ਦਿੱਲੀ ਸ਼ਹਿਰ ਦਾ ਵਿੱਚ ਕੀ ਪਤਾ ਲੱਗਣਾ ਸੀ। ਉਹ ਇੱਕ ਦੋ ਦਿਨ ਤਾਂ ਆਪਣੇ ਪੁੱਤਰ ਗੁਰਮੁਖ ਸਿੰਘ ਦਾ ਉੱਥੇ ਇੰਤਜ਼ਾਰ ਕਰਦੇ ਰਹੇ, ਪਰ ਜਦੋਂ ਉਹ ਨਾ ਆਇਆ ਤਾਂ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਕਿ ਉਹਨਾਂ ਦੇ ਬੇਟੇ ਨੇ ਉਹਨਾਂ ਨਾਲ ਧੋਖਾ ਕੀਤਾ ਹੈ। ਉਹ ਉਹਨਾਂ ਨੂੰ ਇੱਥੇ ਛੱਡ ਗਿਆ ਹੈ ਧੋਖੇ ਨਾਲ। ਇਸ ਲਈ ਹੁਣ ਉਹ ਬਹੁਤ ਦੁਖੀ ਹੋਏ। ਦੋਹਾਂ ਨੇ ਇੱਕ ਦੂਜੇ ਨੂੰ ਸਹਾਰਾ ਦਿੱਤਾ, ਇੱਕ ਦੂਜੇ ਦਾ ਦਿਲ ਬੰਨ੍ਹਿਆ ਕਿ ਇਸ ਤਰ੍ਹਾਂ ਹੁਣ ਆਪਾਂ ਆਪਦੀ ਜ਼ਿੰਦਗੀ ਨਹੀਂ ਜੀ ਸਕਦੇ, ਕੁਝ ਤਾਂ ਆਪਾਂ ਨੂੰ ਕਰਨਾ ਪਵੇਗਾ, ਕੁਝ ਤਾਂ ਰੋਜੀ ਰੋਟੀ ਲਈ ਕਰਨਾ ਪਵੇਗਾ। ਪਰ ਉਹ ਕਰ ਵੀ ਕੀ ਸਕਦੇ ਸਨ ਬੁਢਾਪੇ ਵਿੱਚ ਸਿਵਾਏ ਭੀਖ ਮੰਗਣ ਤੋਂ, ਕਿਉਂਕਿ ਜੋ ਉਹਨਾਂ ਕੋਲ ਥੋੜ੍ਹੇ ਬਹੁਤੇ ਪੈਸੇ ਸੀਗੇ ਉਹਨਾਂ ਨੇ ਵਰਤ ਲਏ ਸੀ, ਕਿਉਂਕਿ ਇੰਨੇ ਵੱਡੇ ਸ਼ਹਿਰ ਵਿੱਚ ਥੋੜ੍ਹੇ ਬਹੁਤੇ ਪੈਸੇ ਕੀ ਕਰਦੇ ਸਨ। ਫਿਰ ਦਿਆਲ ਸਿੰਘ ਲੋਕਾਂ ਦੇ ਬੂਟ ਪਾਲਿਸ਼ ਕਰਦਾ ਤੇ ਗਿਆਨ ਕੌਰ ਲੋਕਾਂ ਦੇ ਫਟੇ ਪੁਰਾਣੇ ਕੱਪੜੇ ਸਿਲਾਈ ਕਰਕੇ ਦਿੰਦੀ। ਦੋਵੇਂ ਆਪਦੀ ਰੋਟੀ ਪੂਰੀ ਕਰ ਲੈਂਦੇ। ਰਾਤ ਨੂੰ ਸੜਕ ਕਿਨਾਰੇ ਸੌਂ ਜਾਂਦੇ। ਇੱਕ ਦਿਨ ਅਵਤਾਰ ਸਿੰਘ ਨੇ ਆਪਣੇ ਭਰਾ ਨੂੰ, ਭਰਜਾਈ ਨੂੰ ਫੋਨ ਕੀਤਾ ਕਿ ਮੇਰੀ ਮੰਮੀ ਡੈਡੀ ਨਾਲ ਗੱਲ ਕਰਵਾ ਦਿਓ, ਮੈਂ ਵਾਪਸ ਇੰਡੀਆ ਆਉਣਾ ਚਾਹੁੰਦਾ ਹਾਂ ਕਿਉਂਕਿ ਮੈਂ ਵਿਆਹ ਕਰਵਾਉਣਾ ਹੈ। ਤਾਂ ਉਸਦੀ ਭਰਜਾਈ ਮਹਿਕਦੀਪ ਨੇ ਕਿਹਾ ਕਿ ਮੰਮੀ ਡੈਡੀ ਤਾਂ 5 ਮਹੀਨਿਆਂ ਲਈ ਤੀਰਥ ਯਾਤਰਾ 'ਤੇ ਗਏ ਹੋਏ ਨੇ, ਉਹ 5 ਮਹੀਨਿਆਂ ਤੋਂ ਬਾਅਦ ਵਾਪਸ ਆਉਣਗੇ। ਇਹ ਸੁਣ ਕੇ ਅਵਤਾਰ ਸਿੰਘ ਨੇ ਫੋਨ ਕੱਟ ਦਿੱਤਾ। 6 ਮਹੀਨਿਆਂ ਬਾਅਦ ਫਿਰ ਉਸਨੇ ਇੰਡੀਆ ਆਉਣ ਦਾ ਮਨ ਬਣਾ ਲਿਆ। ਉਸਨੇ ਸੋਚਿਆ ਕਿ ਮੈਂ ਬਿਨਾਂ ਦੱਸੇ ਸਭ ਨੂੰ ਸਰਪ੍ਰਾਈਜ਼ ਦੇਵਾਂਗਾ, ਇੰਡੀਆ ਜਾਵਾਂਗਾ। ਉਸਨੇ ਟਿਕਟ ਕਟਾਈ, ਉਹ ਦਿੱਲੀ ਏਅਰਪੋਰਟ 'ਤੇ ਆ ਗਿਆ। ਫਿਰ ਉੱਥੇ ਉਸਨੇ ਉੱਥੋਂ ਟੈਕਸੀ ਲਈ ਆਪਦੇ ਘਰ ਜਾਣ ਲਈ ਤੇ ਉਹ ਰਸਤੇ ਵਿੱਚ ਚਾਹ ਪਾਣੀ ਪੀਣ ਲਈ ਰੁਕਿਆ। ਜਦੋਂ ਉਹ ਚਾਹ ਪੀ ਰਿਹਾ ਸੀ ਤਾਂ ਉਸਨੂੰ ਇੱਕ ਆਵਾਜ਼ ਸੁਣਾਈ ਦਿੱਤੀ, ਬੂਟ ਪਾਲਿਸ਼ ਕਰਵਾ ਲਓ, ਬੂਟ ਪਾਲਿਸ਼ ਕਰਵਾ ਲਓ, ਕਿਉਂਕਿ ਮੈਨੂੰ ਪੈਸੇ ਦੀ ਬਹੁਤ ਜ਼ਰੂਰਤ ਹੈ, ਸਾਨੂੰ ਭੁੱਖ ਲੱਗੀ ਹੈ, ਅਸੀਂ ਰੋਟੀ ਖਾਣੀ ਹੈ। ਉਹ ਇਹ ਗੱਲ ਕਿਸੇ ਉਹਨਾਂ ਕੋਲ ਖੜ੍ਹੇ ਸ਼ਖਸ ਨੂੰ ਕਹਿ ਰਿਹਾ ਸੀ ਤੇ ਉਸ ਦੀ ਇਹ ਆਵਾਜ਼ ਸੁਣ ਕੇ ਅਵਤਾਰ ਸਿੰਘ ਨੇ ਚਾਰੇ ਪਾਸੇ ਬਹੁਤ ਹੈਰਾਨੀ ਨਾਲ ਵੇਖਿਆ, ਕਿਉਂਕਿ ਉਸ ਨੂੰ ਆਪਣੇ ਪਿਤਾ ਦੀ ਆਵਾਜ਼ ਦੀ ਪਹਿਚਾਣ ਸੀ। ਚਾਰੇ ਪਾਸੇ ਨਜ਼ਰ ਘੁਮਾਉਂਦਿਆਂ ਉਸ ਨੂੰ ਇੱਕ ਬਜ਼ੁਰਗ ਆਦਮੀ ਤੇ ਔਰਤ ਦਿਖਾਈ ਦਿੱਤੇ, ਜੋ ਉਸ ਦਾ ਮਾਂ ਪਿਓ ਸੀ। ਉਹ ਸਿਰ ਨੀਚੇ ਝੁਕਾ ਕੇ ਬੂਟ ਪਾਲਿਸ਼ ਕਰ ਰਹੇ ਸੀ। ਉਸ ਦੀ ਮਾਂ ਫਟੇ ਪੁਰਾਣੇ ਕੱਪੜੇ ਸਿਲਾਈ ਕਰ ਰਹੀ ਸੀ। ਤਾਂ ਉਹਨਾਂ ਦੇ ਅੱਗੇ ਆ ਕੇ ਖੜ੍ਹ ਗਿਆ। ਜਦੋਂ ਉਹਨਾਂ ਨੇ ਉੱਪਰ ਵੱਲ ਦੇਖਿਆ ਤਾਂ ਉਸ ਦਾ ਬੇਟਾ ਤਾਂ ਉਹ ਬੋਲ ਰਹੇ ਸੀ, ਬੂਟ ਪਾਲਿਸ਼ ਕਰਵਾ ਲਓ। ਇਹ ਕਹਿ ਕੇ ਉਹ ਚੁੱਪ ਕਰ ਗਏ। ਉਹਨਾਂ ਕੋਲ ਜਿਵੇਂ ਸ਼ਬਦ ਖਤਮ ਹੋ ਗਏ ਹੋਣ। ਉਸ ਨੇ ਆਪਣੇ ਪੁੱਤਰ ਨੂੰ ਵੇਖ ਲਿਆ। ਫਿਰ ਅਵਤਾਰ ਸਿੰਘ ਨੇ ਆਪਣੇ ਮਾਂ ਪਿਓ ਨੂੰ ਘੁੱਟ ਕੇ ਗਲ ਨਾਲ ਲਾਇਆ। ਫਿਰ ਉਹਨਾਂ ਨੇ ਆਪਦੀ ਸਾਰੀ ਹੱਡ ਬੀਤੀ ਆਪਣੇ ਪੁੱਤਰ ਅਵਤਾਰ ਸਿੰਘ ਨੂੰ ਸੁਣਾਈ। ਫਿਰ ਅਵਤਾਰ ਸਿੰਘ ਆਪਦੇ ਮਾਂ ਪਿਓ ਨੂੰ ਨਾਲ ਲੈ ਕੇ ਆਪਦੇ ਸ਼ਹਿਰ ਵਾਲੇ ਘਰ ਚਲਿਆ ਗਿਆ। ਅੱਗੋਂ ਭਰਜਾਈ ਨੇ ਬੂਹਾ ਖੋਲ੍ਹਿਆ। ਉਹ ਦੇਖ ਕੇ ਹੈਰਾਨੀ ਨਾਲ ਕਹਿੰਦੀ, ਵੀਰ ਜੀ ਤੁਸੀਂ? ਉਸਨੇ ਕਿਹਾ, ਹਾਂ ਮੈਂ। ਕਿ ਉਸਨੇ ਅੱਗੋਂ ਕਿਹਾ ਕਿ ਮੰਮੀ ਡੈਡੀ ਤਾਂ ਇੱਥੇ ਨਹੀਂ ਹਾਲੇ, ਉਹ ਵਾਪਿਸ ਨਹੀਂ ਆਏ। ਫਿਰ ਜਦੋਂ ਉਸਨੇ ਪਿੱਛੇ ਨਜ਼ਰ ਮਾਰੀ ਤਾਂ ਉਸਦਾ ਮਾਂ ਪਿਓ ਵੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਦੂਜੇ ਪਾਸੇ ਗੁਰਮੁਖ ਸਿੰਘ ਵੀ ਆਪਦੇ ਕਮਰੇ ਵਿੱਚੋਂ ਬਾਹਰ ਨਿਕਲਿਆ ਆਉਂਦਾ ਸੀ। ਆਵਾਜ਼ ਸੁਣ ਕੇ ਉਹ ਵੀ ਆ ਕੇ ਕੋਲ ਖੜ੍ਹ ਗਿਆ। ਹੁਣ ਉਸ ਦੇ ਲਈ ਤਾਂ ਜ਼ਮੀਨ ਅਸਮਾਨ ਇੱਕ ਹੋ ਗਿਆ ਆਪਦੇ ਮਾਂ ਪਿਓ ਤੇ ਭਰਾ ਨੂੰ ਦੇਖ ਕੇ। ਅਵਤਾਰ ਸਿੰਘ ਨੇ ਗੁੱਸੇ ਵਿੱਚ ਆ ਕੇ ਆਪਦੇ ਵੱਡੇ ਭਰਾ ਦੇ ਮੂੰਹ 'ਤੇ ਇੱਕ ਥੱਪੜ ਮਾਰਿਆ ਤੇ ਕਿਹਾ, ਭਰਜਾਈ ਤਾਂ ਦਾ ਆਪਣੇ ਮਾਂ ਪਿਓ ਨਾਲ ਕੋਈ ਖੂਨ ਦਾ ਰਿਸ਼ਤਾ ਨਹੀਂ ਸੀ, ਪਰ ਤੇਰਾ ਤਾਂ ਮਾਂ ਪਿਓ ਸੀ। ਤੂੰ ਇਹਨਾਂ ਨੂੰ ਰੁਲਣ ਦੇ ਲਈ, ਮਰਨ ਦੇ ਲਈ ਸੜਕ ਕਿਨਾਰੇ ਛੱਡ ਆਇਆ। ਤੇਰੇ ਤੋਂ ਵੱਡਾ ਕੋਈ ਹੋਰ ਪਾਪੀ ਨਹੀਂ ਹੋ ਸਕਦਾ। ਤੈਨੂੰ ਤੇਰੀ ਗਲਤੀ ਲਈ ਰੱਬ ਵੀ ਮਾਫ਼ ਨਹੀਂ ਕਰੇਗਾ। ਤੂੰ ਇਹਨਾਂ ਨੂੰ ਪੈਸਿਆਂ ਦੇ ਲਈ ਘਰ ਬਾਹਰ ਤੋਂ ਪੈਸਿਆਂ ਲਈ ਘਰੋਂ ਕੱਢ ਦਿੱਤਾ। ਇਹਨਾਂ ਨੇ ਤੈਨੂੰ ਸਭ ਕੁਝ ਦੇ ਦਿੱਤਾ ਸੀ, ਨਾਲੇ ਮੈਂ ਵੀ ਤੈਨੂੰ ਉੱਧਰੋਂ ਇਹਨਾਂ ਦਾ ਖਰਚਾ ਪਾ ਰਿਹਾ ਸੀ। ਫਿਰ ਅਵਤਾਰ ਸਿੰਘ ਨੇ ਪੁਲਿਸ ਮੰਗਵਾਈ ਤੇ ਆਪਣੇ ਭਰਾ ਭਰਜਾਈ ਨੂੰ ਉਸ ਘਰ ਤੋਂ ਬਾਹਰ ਕੱਢਣ ਲਈ। ਤਾਂ ਗੁਰਮੁਖ ਸਿੰਘ ਨੇ ਕਿਹਾ, ਇਹ ਘਰ ਮੇਰੇ ਨਾਮ ਹੈ। ਪਰ ਅਵਤਾਰ ਸਿੰਘ ਨੂੰ ਜਦੋਂ ਉਸਦੇ ਮਾਂ ਪਿਓ ਨੇ ਹੱਡ ਬੀਤੀ ਸੁਣਾਈ ਤਾਂ ਉਹ ਪੂਰੀ ਤਿਆਰੀ ਕਰਕੇ ਆਇਆ ਸੀ। ਉਹ ਹਰ ਮਹੀਨੇ ਆਪਣੇ ਪਿਓ ਨੂੰ ਗੁਜ਼ਾਰੇ ਲਈ ਖਰਚ ਦਿੰਦਾ ਸੀ ਤੇ ਉਹ ਆਪਣੇ ਮਾਂ ਪਿਓ ਨੂੰ ਹਰ ਮਹੀਨੇ ਲਈ ਜੋ ਖਰਚ ਗੁਜ਼ਾਰਾ ਦਿੰਦਾ ਸੀ, ਉਸ ਦੀਆਂ ਵੀ ਉਹ ਰਸੀਦਾਂ ਨਾਲ ਲੈ ਕੇ ਆਇਆ ਸੀ। ਨਾਲੇ ਉਹਨਾਂ ਦੀ ਹਰ ਮਹੀਨੇ ਜੋ ਪੈਨਸ਼ਨ ਆਉਂਦੀ ਸੀ ਤੇ ਉਸ ਨੂੰ ਗੁਰਮੁਖ ਸਿੰਘ ਕਢਵਾਉਂਦਾ ਸੀ। ਸਭ ਪ੍ਰੂਫ ਨਾਲ ਲੈ ਕੇ ਉਹ ਪੁਲਿਸ ਨੂੰ ਨਾਲ ਲੈ ਕੇ ਆਇਆ ਸੀ। ਗੁਰਮੁਖ ਸਿੰਘ ਤੇ ਉਸ ਦੀ ਪਤਨੀ ਮਹਿਕਦੀਪ ਨੂੰ ਪੁਲਿਸ ਫੜ ਕੇ ਲੈ ਗਈ। ਉਹਨਾਂ ਤੇ ਅੱਜ ਵੀ ਧੋਖਾਧੜੀ ਦਾ ਕੇਸ ਚੱਲ ਰਿਹਾ ਹੈ। ਦੋਵੇਂ ਜੀਅ ਜੇਲ੍ਹ ਵਿੱਚ ਹਨ, ਪਰ ਉਹਨਾਂ ਦਾ ਬੱਚਾ ਯਾਨੀ ਕਿ ਨਿਹਾਲ ਸਿੰਘ ਦਾ ਪੋਤਰਾ ਉਸੇ ਘਰ ਵਿੱਚ ਰਹਿ ਰਿਹਾ ਹੈ ਤੇ ਉਸ ਦੀ ਪਰਵਰਿਸ਼ ਉਸ ਦਾ ਦਾਦਾ ਦਾਦੀ ਕਰ ਰਹੇ ਨੇ। ਹੁਣ ਅਵਤਾਰ ਸਿੰਘ ਨੇ ਵਿਆਹ ਕਰਵਾ ਲਿਆ ਤੇ ਉਸ ਦੀ ਪਤਨੀ ਵੀ ਉਸੇ ਘਰ ਵਿੱਚ ਰਹਿ ਕੇ ਉਸ ਮਾਂ ਪਿਓ ਦੀ ਸੇਵਾ ਕਰਦੀ ਹੈ। ਇਸ ਚੀਜ਼ ਨੂੰ ਦੇਖ ਕੇ ਭਾਵੇਂ ਗਿਆਨ ਕੌਰ ਤੇ ਨਿਹਾਲ ਸਿੰਘ ਖੁਸ਼ ਹਨ, ਪਰ ਗੁਰਮੁਖ ਸਿੰਘ ਤੇ ਉਸ ਦੀ ਪਤਨੀ ਵੱਲੋਂ ਦਿੱਤੇ ਗਏ ਤਸੀਹੇ ਉਹਨਾਂ ਨੂੰ ਕਦੇ ਨਹੀਂ ਭੁੱਲਣਗੇ। ਨਾਲੇ ਮਾਂ ਪਿਓ ਫਿਰ ਵੀ ਕਦੇ ਨਾ ਮਾੜਾ ਨਹੀਂ ਕਰਦੇ, ਜਿਵੇਂ ਉਹ ਆਪਦੇ ਪੁੱਤਰ ਤੇ ਨੂੰਹ ਪੁੱਤਰ ਦੇ ਗੁਨਾਹਾਂ ਨੂੰ ਭੁੱਲਦੇ ਹੋਏ ਫਿਰ ਵੀ ਆਪਦੇ ਪੋਤਰੇ ਦਾ ਪਾਲਣ ਪੋਸ਼ਣ ਕਰ ਰਹੇ ਤੇ ਪੜ੍ਹਾ ਲਿਖਾ ਰਹੇ ਹਨ। ਸੋ ਅਗਰ ਆਪ ਜੀ ਨੂੰ ਇਹ ਮੇਰੀ ਕਹਾਣੀ ਪਸੰਦ ਆਈ ਤਾਂ please like, subscribe and share to my channel. ਧੰਨਵਾਦ।